ਕਿਹੜੀ ਚਲੋ ਦਨ ਅੱਜ ਪਹਿਲੀ ਵਾਰੀ ਅੱਗੇ ਬੜਾ ਪਹੁੰਚਿਆ ਜੀ ਕਿਵੇਂ ਲੱਗਿਆ ਜੀ ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ ਕਮਲ ਦਾ ਫੁੱਲ ਖਿਲੇਗਾ ਉਹ ਮਾਲ ਵਿੱਚ ਫੁੱਲ ਖਿਲੇਗਾ ਇਹ ਜੋ ਠੰਡੀ ਠੰਡੀ ਸਿਲੀ ਸਿਲੀ ਨਹੀਂ ਉਹ ਤਾਂ ਅਸਮਾਂ ਵਾਲੀ ਹੁੰਦੀ ਹੈ ਇਹ ਜੋ ਠੰਡੀ ਠੰਡੀ ਇਹ ਜੋ ਠੰਡੀ ਠੰਡੀ ਆਉਂਦੀ ਹੈ ਹਵਾ ਕਮਲ ਦਾ ਫੁੱਲ ਖਿਲੇਗਾ ਕਮਲ ਦਾ ਫਿਲ ਫਿਲ ਗਾਹ ਕੀ ਗੱਲ ਲਗਾਤਾਰ ਫਿਰ ਜਿੱਥੇ ਜਾਂਦਾ ਥੋੜਾ ਬਰੋਲ ਹੋ ਰਿਹਾ ਤੇ ਬਾਗੇ ਕਾਣੇ ਵੀ ਬਰੋਲ ਹੋ ਰਿਹਾ ਕਿਸਾਨਾਂ ਨੂੰ ਟ੍ਰੀਨ ਕਰ ਲਿਆ ਗਿਆ ਟਾਈਮ ਜਿਹੜੇ ਬਾਹਰ ਖੜੇ ਸੀ ਤੁਸੀਂ ਤਾਂ ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨੂੰ ਲੈ ਕੇ ਸਵਾਰਸ਼ਣ ਕਿਉਂ ਨਹੀਂ ਦਿੰਦੇ ਵਿੱਚ ਥੋੜਾ ਬਦਲਾ ਹੱਲ ਹੋਊਗਾ ਜਦ ਤੁਸੀਂ ਉਸ ਖਾਦਲ ਵਾਲੇ ਪੱਤਰਕਾਰ ਖਾਦਲੇ ਮੈਂ ਜਿੱਦਣ ਦਾ ਹਾਂ ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਉਹਨਾਂ ਪਿਆਰ ਹੀ ਨਜ਼ਰ ਆਉਂਦਾ ਮੈਂ ਫੁੱਲ ਸੈਟ ਦਾ ਹਾਂ ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗੰਨ ਮੈਨਾਂ ਤੋਂ ਮੈਂ ਇਕੱਲਾ ਕਿੱਥੇ ਪੰਜ ਜਣੇ ਆ ਗਏ ਪੰਜ ਅੰਕ ਬਹੁਤ ਸ਼ਾਨਦਾਰ ਬੈਠ ਕੇ ਗੱਲ ਕਰਦੇ ਨਹੀਂ ਤਾਂ ਮੇਰੇ ਤੇ ਯਕੀਨ ਕਰੋ ਰੱਬ ਦੀ ਸੌ ਜੋ ਮਰਜੀ ਸਜ਼ਾ ਦੇ ਦੇਣ ਸਾਰੇ ਪੰਜਾਬੀ ਥੱਲੇ ਕਿਸਾਨ ਨਹੀਂ ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜੀ ਸਜ਼ਾ ਦੇ ਦੇਣ ਮੇਰੇ ਤੇ ਯਕੀਨ ਕਰੋ ਕਿ ਮੈਨੂੰ ਐਕੀ ਕੋ ਜਿਧਾਓ ਮੈਂ ਤੁਹਾਡਾ ਬਚੋਲਾ ਬਣੂੰਗਾ ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ ਜੇ ਬੈਠੇਂ ਵੀ ਲੋੜ ਹੀ ਨਹੀਂ ਵੈਸੀ ਪੈਗੀ ਬਾਰਡਰਾਂ 'ਤੇ ਲੋੜ ਹੀ ਨਹੀਂ ਪੈਗੀ ਲੈਣਾ ਤੇ ਬੈਠਣ ਦੀ ਇਹ ਮੈਂ ਹੱਥ ਜੋੜ ਕੇ ਮੰਨਤ ਹੀ ਪਾ ਸਕਦਾ ਹਾਂ ਹੋਰ ਤਾਂ ਕੁਝ ਨਹੀਂ ਕਰ ਸਕਦਾ ਜੀ ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ ਮੈਂ ਮਿਲਣ ਲਈ ਵੀ ਤਿਆਰ ਆ ਵਾਦੇ ਕਰਨ ਲਈ ਵੀ ਤਿਆਰ ਆ ਪਰ ਝੂਠਾ ਵਾਦਾ ਨਾ ਰੱਬ ਤਰਾਹੇ ਝੂਠੇ ਤੇ ਲਾਹਨਤ ਕਿਸਾਨਾਂ ਨਾਲ ਕਹਿਣਾ ਵੀ ਅਸੀਂ ਧਰਨੇ ਤਾਂ ਬੰਨੇ ਸਾਨੂੰ ਹਾਂਸਰਾ ਜਾਂ ਮਿਲ ਦੇਣੀ ਨਹੀਂ ਸਾਨੂੰ ਮਿਲਣ ਦਿੱਤਾ ਜਾ ਰਿਹਾ ਨਾਲ ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਿ ਉਹ ਫਰੀਦਕੋਟ ਵਿੱਚ ਸੁਨੇਹਾ ਭੇਜਾਂ ਨਹੀਂ ਕਿ ਪੰਜ ਬੰਦੇ ਆਜੋ ਮੈਂ ਇਕੱਲਾ ਹੋਵਾਂਗਾ ਬਿਨਾਂ ਕੰਮ ਮਿਹਨਤੋਂ ਆਪਾਂ ਬੈਠ ਕੇ ਸਲਾਹ ਕਰਦੇ ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ ਤੁਹਾਡਾ ਬੱਚਾ ਆ ਮੈਂ ਤੁਹਾਡਾ ਭਰਾ ਆ ਮੈਂ ਯਾਰ ਕੋਈ ਦੁਸ਼ਮਣ ਥੋੜੀ ਆ ਤੁਸੀਂ ਵੀ ਤੇ ਮੈਂ ਮੈਂ ਸਿਕਿਉਰਿਟੀ ਹੀ ਨਹੀਂ ਲੱਗਦੀ ਜਾਂਦੀ ਸਾਨੂੰ ਨੇੜੇ ਨਹੀਂ ਲੱਗਦੀ ਉਹ ਗੱਲ ਕਿਹੜੇ ਵੇਲੇ ਕਰਾਂਗੇ ਬੈਠ ਕੇ ਸਿਕਿਉਰਿਟੀ ਇਸ ਕਰਕੇ ਲੱਗਦੀ ਆ ਕਿ ਗੱਡੀ ਚੋਂ ਡਾਂਗਾ ਬਾਲੀਆਂ ਮਾਰਤੀਆਂ ਉਹ ਗੱਡੀ ਟੁੱਟ ਗਈ ਜਾਂਦੀ ਨਹੀਂ ਇਸ ਕਰਕੇ ਸਿਕਿਉਰਿਟੀ ਲੱਗਦੀ ਆ ਉਹਨਾਂ ਨੂੰ ਕੋ ਪਿਆਰ ਨਾਲ ਪੇਸ਼ ਆਓ ਤੇ ਭਾਸ਼ਾ ਚੰਗੀ ਵਰਤੋ ਭਾਸ਼ਾ ਕਿਸਾਨਾਂ ਵਾਲੀ ਵਰਤੋ ਗੁਰੂ ਵਾਲਾ ਜਿੱਦਾਂ ਬੋਲਦਾ ਉਦਾਂ ਵਰਤੋ ਤੇ ਰੋਲਾ ਹੀ ਕੋਈ ਨਹੀਂ ਤੁਹਾਡੇ ਦੁਸ਼ਮਣ ਨਹੀਂ ਕਹਿੰਦੇ ਵੀ ਕਲਾਕਾਰ ਜਦੋਂ ਇੱਧਿਆਂ ਨਾਲੋਂ ਵਾਪਸ ਆਉਂਦੀ ਇੰਡਸਟਰੀ ਵਿੱਚ ਚਲਾ ਜਾਂਦਾ ਪਰ ਲੋਕਾਂ ਲਈ ਕੰਮ ਨਹੀਂ ਕਰਦਾ ਕੋਈ ਤੁਸੀਂ ਮੇਰੀ ਮੈਨੂੰ ਸਾਰਿਆਂ ਨਾਲ ਨਾ ਮਿਲੋ ਮੈਂ ਦਿੱਲੀ ਚ 5 ਸਾਲ ਜੋ ਜੰਮ ਜਾਨਾ ਮੈਂ ਮੈਂ ਉਹ ਕਲਾਕਾਰ ਥੋੜੀ ਜਿੱਦਨ ਪਹਿਲਾ ਇਲੈਕਸ਼ਨ ਲੜਿਆ ਸੀ ਅੱਜ ਤੋਂ ਮੇਰਾ 2009 ਚ ਉਦੋਂ ਤੋਂ ਦੇਖਿਆ ਕਿਤੇ ਖਾੜਾ ਖੋੜਾ ਲਾਉਂਦੇ ਆ ਮੈਂ ਝੂਠ ਰੱਬ ਨਾ ਬੁਲਾਵੇ ਕਿਉਂਕਿ ਝੂਠੇ ਤੇ ਹਨ ਆਨਸਰਾਇੰਸ ਕੀ ਮੁੱਦੇ ਲੈ ਕੇ ਜਾ ਰਹੇ ਨੇ ਮਤਲਬ ਕਿਸਾਨ ਕਿਸਾਨਾਂ ਦੇ ਮੁੱਦੇ ਤਾਂ ਹੈ ਹੀ ਆ ਉਸ ਤੋਂ ਇਲਾਵਾ ਕੀ ਕਰਨਾ ਚਾਹੁੰਦੇ ਨੇ ਇਸ ਤੋਂ ਇਲਾਵਾ ਬੜੇ ਮੁੱਦੇ ਨੇ ਯਾਰ ਬੇਰੋਜ਼ਗਾਰੀ ਦਾ ਮੁੱਦਾ ਆ ਜਦੋਂ ਰੋਜ਼ਗਾਰ ਮਿਲ ਗਿਆ ਬੱਚਿਆਂ ਨੂੰ ਟਾਈਮ 'ਚ ਆਰ ਮਿਲ ਗਿਆ ਉਹ ਨਸ਼ਾ ਛੱਡ ਦੇਣਗੇ ਬਾਹਰ ਜਾਣਾ ਛੱਡ ਦੇਣਗੇ ਨਸ਼ਾ ਇੰਡਸਟਰੀ ਆ ਗਈ ਜਦੋਂ ਇੰਡਸਟਰੀ ਆ ਗਈ ਮੈਂ ਕਹਿੰਦਾ ਨਹੀਂ 24 ਘੰਟੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ ਮੈਂ ਤਾਂ ਵੀ ਕਦੀ ਕਿਹਾ ਜਦੋਂ ਮੈਂ ਇੱਕ ਇਹਨਾਂ ਮਨ ਲੱਜਤ ਦਾ ਆਸ਼ਿਕ ਹੈ ਔਰ ਮੇਰੇ ਬਾਬਾ ਜੀ ਕਿਦੇ ਮਨ ਲੱਜਤ ਦਾ ਆਸ਼ਿਕ ਹੈ ਇਹਨੂੰ ਡਾਇਵਰਟ ਕਰਨ ਦੀ ਲੋੜ ਆ ਇਹਨੂੰ ਜਿੱਦੋਂ ਮੈਨੂੰ ਮਜ਼ਾ ਆਏਗਾ ਜਿੱਦਾਂ ਮੈਨੂੰ ਸੰਗੀਤ ਚ ਮਜ਼ਾ ਆਉਂਗਾ 5 10 ਮਿੰਟ ਬਾਅਦ ਮੈਨੂੰ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਗਾ ਰਿਹਾ ਜਾਂ ਸੁਣ ਰਿਹਾ ਉਹ بڑا ਨਸ਼ਾ ਪਹਿਲੀ ਤੋੜ ਨਾਲੋਂ ਜ਼ਿਆਦਾ ਨਸ਼ਾ ਨਸ਼ਾ ਨੂੰ ਖਤਮ ਕਰਨ ਦਾ ਵਾਅਦਾ ਸਰਕਾਰ ਕਰ ਗਈ ਪਰ ਕਿਸੇ ਦੇ ਅੰਦਰ ਹੀ ਲੱਗਿਆ ਕੁਝ ਸਾਡੀ ਸਰਕਾਰ ਦੇਤੇ ਦੀ ਕਿਆ ਸੀ ਜਦੋਂ ਰੋਜ਼ਗਾਰ ਦੇਣਾ ਸਪੋਰਟਸ ਦਵਾਂਗੇ ਮਿਊਜ਼ਿਕ ਦਵਾਂਗੇ ਰੋਟੀ ਦਵਾਂਗੇ ਰੋਜ਼ਗਾਰ ਦਵਾਂਗੇ ਬੱਚਾ ਨਸ਼ੇ ਵੱਲ ਜਾਣਾ ਹੀ ਨਹੀਂ ਬੱਚੇ ਫ੍ਰਸਟ੍ਰੇਸ਼ਨ ਚ ਨਸ਼ਾ ਕਰਦੇ ਹੈ ਠੀਕ ਠੀਕ ਥੈਂਕ ਯੂ